ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਕੋਟਲੀ ਵਸਾਵਾ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਵਰਨ ਸਿੰਘ ਹੁਣਾਂ ਦੇ ਕੋਲ ਆਏ ਹਾਂ ਦੋਸਤੋ। ਘਰੇਲੂ ਘਰ ਦੇ ਵਿੱਚੋਂ ਅੱਜ ਇੱਕ ਆਪਾਂ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ। ਇੱਕ ਵਹਿੜ ਦੋਸਤੋ ਦਿਖਾਵਾਂਗੇ, ਵਹਿੜ ਗੱਭਣ ਆ, ਤਿਆਰੀ ਵਾਲੀ ਵਹਿੜ ਆ। ਪਿਛਲੇ ਸੂਬਿਆਂ ਦਾ ਮਿਲਕ ਰਿਕਾਰਡ ਵੀ ਪੁੱਛ ਲਾਂਗੇ ਦੋਸਤੋ, ਕਿਉਂਕਿ ਬਹੁਤੇ ਵੀਰਾਂ ਦੀ ਡਿਮਾਂਡ ਇੱਛਾ ਹੁੰਦੀ ਹੈ ਵੀ ਘਰੋਂ ਕੋਈ ਪਸ਼ੂ ਖਰੀਦਿਆ ਜਾਵੇ ਜਿਹਦਾ ਪਿਛਲੇ ਸੂਬਿਆਂ ਦਾ ਕੋਈ ਰਿਕਾਰਡ ਮਿਲ ਸਕੇ। ਬਾਕੀ ਕੋਟਲੀ ਵਸਾਵਾ ਸਿੰਘ ਦੇ ਨਾਲ ਨਾਲ ਪਿੰਡ ਦੋਸਤੋ ਇੱਕ ਪਾਸੇ ਗਜਲ ਪਿੰਡ ਆ ਜਾਂਦਾ, ਵਲਟੋਹੇ ਦੀ ਦੂਰੀ ਥੋੜੀ ਆ, ਜੋਧ ਸਿੰਘ ਵਾਲਾ, ਤੂਤ ਭੰਗਾਲਾ, ਇਹ ਪਿੰਡ ਬਿਲਕੁਲ ਥੋੜੀ ਥੋੜੀ ਦੂਰੀ ਤੇ ਆ। ਤੇ ਕੋਟਲੀ ਵਸਾਵਾ ਸਿੰਘ ਤੁਸੀਂ ਜਿਹੜੀ ਵਿਜ਼ਿਟ ਕਰਨੀ ਆ। ਤੇ ਕੋਈ ਵੀਰ ਪੱਟੀ ਸ਼ਹਿਰ ਤੋਂ ਆ ਰਿਹਾ ਦੋਸਤੋ, ਕੋਟ ਬੁੱਢੇ ਥਾਣੀ ਵੀ ਤੁਸੀਂ ਆ ਸਕਦੇ ਜੇ, ਤੂਤ ਭੰਗਾਲਾ, ਠੀਕ ਹੈ ਜੀ। ਇਸੇ ਸੜਕ ਤੇ ਅਗਲੇ ਪਾਸੇ ਦੋਸਤੋ ਪਿੰਡ ਗਜਲ ਆ, ਤੇ ਗਜਲ ਤੋਂ ਵੀ ਤੁਸੀਂ ਸਿੱਧੀ ਐਂਟਰੀ ਕਰ ਸਕਦੇ ਜੇ। ਤੇ ਭੰਗਾਲੇ ਤੋਂ ਅਗਲੇ ਬੰਨੇ ਡਰੇਨੋ ਡਰੇਨ ਵੀ ਇੱਕ ਪੱਕਾ ਰਸਤਾ ਜਿਹੜਾ ਸਿੱਧਾ ਕੋਟਲੀ ਵਸਾਵਾ ਸਿੰਘ ਆ ਜਾਂਦਾ, ਠੀਕ ਹੈ ਜੀ। ਤੇ ਬਾਕੀ ਭਿੱਖੀਵਿੰਡ ਵਾਲੀ ਸਾਈਡ ਤੋਂ ਕੋਈ ਵੀਰ ਆ ਰਿਹਾ ਤੇ ਬਲਟੋਏ ਥਾਣੀ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ, ਬਿਲਕੁਲ ਨਜ਼ਦੀਕ ਆ ਬਲਟੋਏ ਤੋਂ, ਤਕਰੀਬਨ ਕੋਈ 3-4 ਕਿਲੋਮੀਟਰ ਦੀ ਦੂਰੀ ਆ। ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ, ਅੱਜ 29 ਮਈ ਤੇ ਸਮਾਂ ਕੋਈ ਦੁਪਹਿਰ ਦੇ 3:30 ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਸਵਰਨ ਸਿੰਘ ਹੋਣਾਂ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸਵਰਨ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅੱਛਾ ਵੀਰ ਸਵਰਨ ਸਿੰਘ, ਜਿੱਦਾਂ ਤੁਸੀਂ ਦੱਸਿਆ ਸੀ ਵੀ ਆਪਾਂ ਬਿਲਕੁਲ ਘਰ ਦੇ ਪਸ਼ੂ ਰੱਖੇ ਆ ਤੇ ਘਰ ਦੇ ਪਸ਼ੂਆਂ ਦੇ ਵਿੱਚੋਂ ਅੱਜ ਇੱਕ ਆਪਣੇ ਕੋਲ ਬਿਲਕੁਲ ਤਿਆਰੀ ਦੇ ਉੱਤੇ ਆ ਜਿਹੜੀ ਵਹਿੜ ਆਈ ਆ।
ਹਾਂਜੀ।
ਇਹ ਆਪਾਂ ਸੇਲ ਕਰਦੇ ਪਏ ਆ।
ਹਾਂਜੀ।
ਤੇ ਇਹ ਆਪਣੇ ਘਰ ਦੀ ਰੱਖੀ ਵਹਿੜ ਆ ਜਾਂ ਮਤਲਬ ਕਿ ਦੂਜੇ ਸੂਬੇ ਤੁਸੀਂ ਪਹਿਲੇ ਸੂਬੇ ਖਰੀਦੀ ਆਪ?
ਦੂਜੇ ਸੂਬੇ ਲਿਆਂਦੀ ਸੀ।
ਠੀਕ ਹੈ ਜੀ।
ਹਾਂਜੀ।
ਦੂਜਾ ਸੂਆ ਆਪਾਂ ਘਰੇ ਚੁਆਈ ਕੀਤੀ ਆ।
ਚੁਆਈ ਕੀਤੀ।
ਤੇ ਹੁਣ ਇਸ ਵਾਰ ਮਤਲਬ ਕਿ ਤੀਜਾ ਸੂਆ ਸੂਣ ਵਾਲੀ ਆ।
ਹਾਂਜੀ।
ਤੇ ਦੂਜੇ ਸੂਬੇ ਤੁਸੀਂ ਵਿਖਾਇਆ ਸੀ ਵੱਛੀ ਬਹੁਤ, ਉਹ ਵੀ ਜਵਾਨ ਹੋ ਗਈ ਕਾਫੀ।
ਹਾਂਜੀ ਹਾਂਜੀ।
ਠੀਕ ਆ, ਸੋਹਣੇ ਕੱਦ ਕਾਠ ਦੇ ਵਿੱਚ ਵੱਛੀ ਆ।
ਹਾਂਜੀ।
ਤੇ ਅੱਛਾ ਵੀਰ ਸਵਰਨ, ਇਹਦਾ ਦੂਜੇ ਸੂਬੇ ਦੀ ਗੱਲ ਕਰੀਏ ਤੇ ਮਿਲਕ ਕਿੰਨਾ ਚਵਾਇਆ?
26 ਲੀਟਰ ਚਵਾਇਆ ਘਰ ਦੀ ਇਸੇ ਸੇਵਾ ਤੇ।
26 ਲੀਟਰ।
ਹਾਂਜੀ।
ਕੋਈ ਸਿਆਲੀ ਦਿਹਾੜੀਆਂ ਸੀ ਉਦੋਂ, ਕੋਈ ਸਿਆਲ ਦੀ ਰੁੱਤ ਸੀਗੀ?
ਹਾਂਜੀ, ਅੱਸੂ ਦਾ ਮਹੀਨਾ ਹੈ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਮੈਨੂੰ ਲੱਗਦਾ ਵੀ ਗਰਮੀ ਆ, ਚਲੋ ਕਿਤੇ ਨਾ ਕਿਤੇ ਦੁੱਧ ਮਿਲਕ ਕਪੈਸਿਟੀ ਜੇਕਰ ਮੈਨੇਜਮੈਂਟ ਕਿਸੇ ਦਾ ਸਹੀ ਹੋਇਆ ਤੇ ਬਾਕੀ ਵਾਤਾਵਰਨ ਬਿਲਕੁਲ ਠੰਡਾ ਰਿਹਾ ਤਾਂ ਦੁੱਧ ਇਸ ਵਾਰ ਵੀ ਇੰਨੀ ਉਮੀਦ ਕਰਦੇ ਵੀ 25 ਲੀਟਰ, 25 ਤੋਂ ਪਲੱਸ ਚਵਾ ਦੂਗੀ।
ਹਾਂ। ਹਾਂ, ਚਵਾਊਗੀ ਦੁੱਧ ਤੇ ਐਰਕੀ ਵੀ ਜਿੰਨਾ ਖੁਰਾਕ ਪਾਈ ਓਨਾ ਹੀ ਦੁੱਧ ਦੇਈ ਜਾਂਦੀ ਕਰਮਾਂ ਵਾਲੀ।
ਠੀਕ ਹੈ ਜੀ। ਲਓ ਦੋਸਤੋ, ਮੈਂ ਪੂਰੀ ਇੱਕ ਵਾਰੀ ਤੁਹਾਨੂੰ ਬਾਡੀ ਸਟਰਕਚਰ ਇਸ ਵੈੜ ਦੀ ਦਿਖਾ ਦਿੰਦਾ। ਤੀਜਾ ਸੂਆ ਇਹ ਵੈੜ ਸੂਣ ਵਾਲੀ ਆ। ਇੱਕ ਵਾਰੀ ਥਣ ਲੇਵੇ ਵਾਲੇ ਪਾਸਿਓਂ ਵੀ ਤੁਹਾਨੂੰ ਪੂਰੀ ਤਸੱਲੀ ਨਾਲ ਆਪਾਂ ਦਿਖਾ ਦਿੰਦੇ ਆ, ਠੀਕ ਹੈ ਜੀ। ਆਹ ਦੇਖੋ, ਠੀਕ ਆ। ਅੱਛਾ ਵੀਰ ਸਵਰਨ ਜੀ, ਇਹਦਾ ਦਿਨ ਹਜੇ ਕਿੰਨੇ ਕੁ ਬਾਕੀ ਹੈ ਵੈਸੇ? ਕਿੰਨੇ ਕੁ ਦਿਨ ਮੰਨ ਕੇ ਕੋਈ ਸੌਦਾ ਕਰੇ ਆਪਣੇ ਨਾਲ?
8 ਦਿਨ ਬਾਕੀ ਆ।
8 ਕੁ ਦਿਨ।
ਹਾਂਜੀ।
ਠੀਕ ਹੈ ਦੋਸਤੋ, 8 ਕੁ ਦਿਨ ਹਜੇ ਬਾਕੀ ਹੈ। ਬਾਕੀ ਥਣ ਪੂਰਾ ਹੱਥੀ ਚਵਾਈ ਵਾਲਾ, ਮੁੱਠੀ ਥਣ। ਬਾਕੀ ਸ਼ੇਪ ਸਾਈਜ਼ ਥਣਾਂ ਦਾ ਤੁਸੀਂ ਬਿਲਕੁਲ ਵੇਖ ਕੇ ਚੈੱਕ ਕਰੋ। ਹਵਾਨਾ ਲੇਵਾ ਵੀ ਬਹੁਤ ਵਧੀਆ, ਠੀਕ ਹੈ ਜੀ। 8 ਕੁ ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰ ਜੂਗੀ ਵੈੜ।
ਹਾਂਜੀ।
ਸੋ ਬਾਕੀ ਪ੍ਰਿੰਟ ਪ੍ਰੂੰਟ ਚੰਗਾ, ਕ੍ਰੋਸ ਅੰਗ ਦੇ ਵਿੱਚ ਆ। ਬਾਕੀ ਇਹਨੂੰ ਜ਼ਿਆਦਾ ਵੈਸੇ ਗਰਮੀ ਗੁਰਮੀ ਦਾ ਏਡੀ ਨਹੀਂ ਕੋਈ ਗੱਲ ਹੈਗੀ।
ਨਹੀਂ, ਐਡੀ ਨਹੀਂ ਹੁਣ ਗਰਮੀ ਆ।
ਕਿਉਂਕਿ ਪਿਓਰ ਦੇ ਵਿੱਚ ਥੋੜੀ ਜਿਹੀ ਘੱਟ ਆ, ਬਾਕੀ ਥੋੜੇ ਕਿਤੇ ਨਾ ਕਿਤੇ ਕ੍ਰੋਸ ਅੰਗ ਆ, ਉਹਦੇ ਕਰਕੇ ਗਰਮੀ ਗੁਰਮੀ ਝੱਲ ਜੂ ਵਧੀਆ। ਠੀਕ ਹੈ। ਲੈ ਵੀਰ ਸਵਰਨ, ਇੱਕ ਵਾਰੀ ਖੋਲ ਕੇ ਆਪਾਂ ਲੰਬੀ ਤੋਰ ਕੇ ਦਿਖਾ ਦਈਏ।
ਲਓ ਦੋਸਤੋ, ਕਾਫੀ ਵੀਰਾਂ ਦੀ ਡਿਮਾਂਡ ਆ ਵੀ ਕੋਈ ਵੀਰਾਂ ਦਾ ਵੀ 20 ਕੁ ਲੀਟਰ ਪਲੱਸ ਵਾਲੀ ਵੈੜ ਖਰੀਦਣੀ ਆ ਤੇ ਕਈਆਂ ਵੀਰਾਂ ਨੂੰ ਹੁੰਦਾ ਵੀ ਡੇਅਰੀ ਦਾ ਕੰਮ ਆ ਤੇ 25 ਲੀਟਰ ਜਾਂ 25 ਤੋਂ ਪਲੱਸ ਵਾਲੀ ਵੈੜ ਖਰੀਦਣੀ ਆ। ਸੋ 8 ਕੁ ਦਿਨ, ਅਪਰੋਕਸੀਮੇਟਲੀ 8 ਕੁ ਦਿਨ ਤੁਸੀਂ ਅੰਦਾਜ਼ਾ ਮੰਨ ਲਿਓ ਵੀ 8 ਕੁ ਦਿਨ ਹਜੇ ਲੈ ਜੂਗੀ। ਤੇ ਕੱਦ ਕਾਠ ਦੀ ਜੇਕਰ ਦੋਸਤੋ ਗੱਲ ਕਰ ਲਈਏ, ਮੀਡੀਅਮ ਹਾਈਟ ਮੰਨ ਕੇ ਤੁਸੀਂ ਸੌਦਾ ਕਰ ਲਿਓ। ਵਜਨ ਲੋਡ ਪੂਰਾ, ਫੁੱਲ ਵਜਨਦਾਰ ਆ, ਜਿੰਨੇ ਵੀ ਆ ਤੁਸੀਂ ਬਿਲਕੁਲ ਵੇਖੋਗੇ, ਪੂਰੀ ਸਾਂਭੀ ਸੰਭਾਲੀ ਆ ਵੀਰ ਹੋਣਾਂ ਨੇ। ਤੇ 25 ਕਿ 26 ਲੀਟਰ ਵਾਲੀ ਜਿਹੜੀ ਦੋਸਤੋ ਮਿਲਕ ਕਪੈਸਿਟੀ ਵਾਲੀ ਇਹ ਵੈੜ ਆ। ਸੋ ਥਣ ਲੇਵੇ ਦੀ ਪੂਰੀ ਸਾਫ ਸੁਥਰੀ। ਸੋ ਉਲਟ ਬਹਿਣੀ ਬਹਿਣੀ ਵਾਲੀ ਸਾਈਡ ਤੋਂ ਤੁਸੀਂ ਥਣ ਵੇਖੋ, ਠੀਕ ਆ। ਤੇ ਬਾਕੀ ਵੀਰ ਸਵਰਨ, ਚੋਣ ਚਾਣ ਪੋਲੀ ਦੇ ਬਰਾਬਰ, ਬਿਲਕੁਲ ਮੋਟੀ ਧਾਰ।
ਪੋਲੀ ਬਿਲਕੁਲ ਪੋਲੀ, ਬਿਲਕੁਲ ਪੋਲੀ, ਭਾਵੇਂ ਦੋਵਾਂ ਥਾਈਂ ਬਹਿ ਕੇ ਚੋਈ ਜਾਓ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਵਾਰੀ ਆਪਾਂ ਲੰਮਾ ਤੋਰ ਕੇ ਦਿਖਾ ਦਈਏ ਜੀ ਗੇਟ ਵਾਲੀ ਸਾਈਡ ਨੂੰ, ਠੀਕ ਹੈ ਜੀ। ਤੇ ਬਾਕੀ ਦੋਸਤੋ ਕੁਦਰਤੀ ਨੈਚੁਰਲ ਹੀ ਆ। ਬਾਕੀ ਪਹਿਲੇ ਦੂਜੇ ਸੂਏ ਵੀ ਵੀਰ ਨੇ ਦੱਸਿਆ ਸੀ ਵੀ ਦੂਜੇ ਸੂਏ ਇਹਨਾਂ ਦੇ ਕੋਲ ਆਈ ਆ, ਵੱਛੀ ਦਿੱਤੀ ਆ। ਵੱਛੀ ਵੀ ਕਾਫੀ ਸੋਹਣੀ ਆ, ਚੰਗਾ ਸੀਮਨ HF breed ਦੇ ਵਿੱਚ ਰਖਾਇਆ ਸੀਗਾ। ਤੇ ਅੱਗੇ ਵੀ ਹੁਣ ਜਿਹੜੇ ਸੀਮਨ ਤੋਂ ਗੱਭਣ ਆ ਚੰਗੇ, ਠੀਕ ਹੈ ਜੀ, ਇੰਪੋਰਟਡ ਸੀਮਨ ਤੋਂ ਜਿਹੜੀ ਇਹ ਗੱਭਣ ਆ। ਤੇ ਬਾਕੀ ਅੱਗੇ ਦੇਖ ਲਿਓ, ਠੀਕ ਹੈ ਜੀ, ਬੱਚਾ ਮੇਲ ਆ ਜੇ, ਫੀਮੇਲ ਆ ਜੇ, ਉਹ ਵੀ ਵਾਧੇ ਵਾਲੀ ਗੱਲ ਹੋ ਜਾਊਗੀ। ਬਾਕੀ ਅਡਰ ਦੀ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ। ਠੀਕ ਹੈ ਜੀ, ਬੰਨ੍ਹ ਲਓ ਜੀ। ਅੱਛਾ, ਤੇ ਵੀਰ ਸਵਰਨ ਜੀ ਦੀ ਕੀ ਡਿਮਾਂਡ ਕਰਦੇ ਆ, ਮੁੱਲ ਕੀ ਰੱਖਿਆ ਫਿਰ ਇਹਦਾ?
ਡਿਮਾਂਡ ਵੀਰ ਜੀ ਇਹਦੀ 60,000 ਕਰਦੇ ਆ ਤੇ 57 ਚੋਂ ਮਾਣ ਤਾਨ ਕਰ ਦਾਂਗੇ ਥੋੜਾ ਬਹੁਤਾ।
57 ਚੋਂ?
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਡਿਮਾਂਡ 60,000 ਆ, 57,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ ਕਿਸੇ ਵੀਰ ਦੇ ਬਿਲਕੁਲ ਘਰ ਆਏ ਦਾ। ਕਿ ਹਜੇ 8 ਕੁ ਦਿਨ ਦਾ ਸਮਾਂ ਘੱਟੋ ਘੱਟ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਬਿਲਕੁਲ ਸੀਲ ਆ, ਨਾ ਕੋਈ ਰੱਸਾ ਦੀ ਲੋੜ, ਕਿਸੇ ਜੂੜ ਦੀ ਲੋੜ ਨਹੀਂ, ਕਿਸੇ ਤਰ੍ਹਾਂ ਦੀ ਵੀ ਇਹਨੇ ਲੱਤ ਨਹੀਂ ਚੁੱਕਣੀ।
ਠੀਕ ਹੈ ਜੀ। ਤੇ ਨਾਰਮਲੀ ਇੱਕ ਇਹੋ ਜਿਹੇ ਪਸ਼ੂ ਦੀ ਆਪਾਂ ਬਿਨਾਂ ਬੰਗਾ ਪਾ ਕੇ ਜਾਂ ਬੰਗੇ ਦੀ ਲੋੜ ਨਹੀਂ ਪੈਂਦੀ, ਆਪਾਂ ਨੂੰ ਨਾਰਮਲੀ ਗੱਲ ਕਰਦੇ ਆ।
ਹਾਂ ਹਾਂ, ਕੋਈ ਲੋੜ ਹੀ ਨਹੀਂ, ਬੱਚਾ ਵੀ ਭਾਵੇਂ ਛੱਡੋ ਨਾ ਛੱਡੋ, ਦੁੱਧ ਉਸ ਤਰ੍ਹਾਂ ਹੀ ਪਿਆਈ ਜਾਓ ਭਾਵੇਂ।
ਠੀਕ ਹੈ ਜੀ, ਠੀਕ ਆ। ਲਓ ਦੋਸਤੋ, ਇਹ ਫਿਲਹਾਲ ਵੈੜ ਆ, ਠੀਕ ਆ ਜੀ। ਸੋ ਠੰਡੀ ਧੀਰੀ ਆ, ਸੀਲ ਸਲਾਗਾ ਬਿਲਕੁਲ ਤੁਹਾਡੇ ਸਾਹਮਣੇ ਆ। ਸੋ ਜਿਹੜੇ ਵੀਰ ਨੂੰ ਜਚੂਗਾ ਸੌਦਾ, ਤੁਸੀਂ ਵੀਰ ਸਵਰਨ ਸਿੰਘ ਉਹਨਾਂ ਦੇ ਨਾਲ ਕਰ ਲਿਓ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਇੱਕ ਵਾਰੀ ਆਪਣੇ ਜਿਹੜੇ ਸੰਪਰਕ ਨੰਬਰ ਆ ਉਹ ਸ਼ੇਅਰ ਕਰ ਦਈਏ ਜੀ, ਸਾਂਝੇ ਕਰ ਦਈਏ।
73
ਹਾਂਜੀ।
40 98 84 30।
ਠੀਕ ਹੈ ਜੀ, ਇਹ ਨੰਬਰ ਆਪਣੇ ਕੋਲ ਹੀ ਹੈ ਨਾ ਜੀ?
ਹਾਂਜੀ।
ਠੀਕ ਆ। ਲਓ ਦੋਸਤੋ, ਇਹ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਵੀ ਲੱਗ ਚੁੱਕੇ ਆ।
ਤੇ ਇੱਕ ਇਹ ਵਹਿੜ ਜਿਹੜੀ ਆਪਣਾ ਹੀ ਵਿਕਾਊ ਸੀ ਵੀਰ ਉਹਨਾਂ ਦੇ ਕੋਲ, ਠੀਕ ਆ। ਸੋ ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਿਲਕੁਲ ਸਕਰੀਨ ਤੇ ਲੱਗਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਤੇ ਬਾਕੀ ਵਹਿੜ ਚੰਗੀ ਆ, ਠੀਕ ਆ ਜੀ। ਸੋ ਕੋਈ ਵੀਰ ਆਪਣੀ ਤਿੱਪ ਕੇ ਤਸੱਲੀ ਕਰਵਾ ਸਕਦਾ ਹੈ, ਚਾਹੇ ਕੋਈ ਵੀਡੀਓ ਕਾਲ ਤੇ ਵੀ ਤਸੱਲੀ ਕਰਵਾ ਕੇ ਤੁਸੀਂ ਸਾਈ ਬਿਆਨਾ ਪਾ ਸਕਦੇ ਜੇ। ਜਿਹੜੇ ਕੋਈ ਵੀਰ ਨੇੜੇ ਏਰੀਏ ਤੇ ਆ, ਠੀਕ ਆ ਜੀ, ਚਾਹੇ ਖੇਮਕਰਨ ਏਰੀਏ ਦੇ ਆ, ਬਲਟੋਏ ਏਰੀਏ ਦੇ ਆ, ਨੇੜੇ ਤੇੜੇ ਏਰੀਏ ਦੇ ਆ, ਬੇਸ਼ੱਕ ਆਪਣੀ ਘਰੇ ਆਣ ਕੇ ਚੌਂ ਥਾਨਾਂ ਦੀ ਤਿੱਪ ਕੇ ਭਰਾ ਕੇ ਤੁਸੀਂ ਤਸੱਲੀ ਕਰ ਲਿਓ, ਠੀਕ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।